ਹਾਂ ਜੀ ਸਰ ਤੁਸੀਂ ਅੱਜ ਇੱਥੇ ਰਾਜ ਸਾਹਿਬ ਆਇਆ ਹੈ ਅੱਜ ਸਦਾ ਗੁਰੂ ਘਰ ਚਾਉਂਦਾ ਮਕਸਦ ਕਿਉਂਕਿ ਪੰਜਾਬ ਸਰਕਾਰ ਇਹ ਜਦੋਂ ਸਰਕਾਰ ਆਈ ਸੀ ਤਾਂ ਸੰਗਤ ਨੇ ਇਸ ਕਰਕੇ ਇਸ ਸਰਕਾਰ ਨੂੰ ਲਿਆਂਦਾ ਕਿ ਪੰਜਾਬ ਦੇ ਅੰਦਰ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤੋਂ ਉਹਦੇ ਵਿੱਚ ਇਨਸਾਫ ਮਿਲੂਗਾ ਬਦਲਾ ਦਾ ਬੜਾ ਮਕਸਦ ਸੀ ਲੇਕਿਨ ਇਹ ਸੰਗਤ ਨੇ ਕਦੇ ਨਹੀਂ ਸੋਚਿਆ ਸੀ ਕਿ ਇਹ ਸਰਕਾਰ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਊਗੀ ਗੁਰੂ ਘਰਾਂ ਤੇ ਹਮਲੇ ਕਰੂਗੀ ਤੋਂ ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੱਤਾ ਦਾ ਹੰਕਾਰ ਜਿਹੜਾ ਹੈ ਉਹ ਇਸ ਕਦਰ ਹੋ ਗਿਆ ਕਿ ਉਹ ਛੇ ਅਕਾਲ ਤੱਕ ਸਭ ਨਾਲ ਵੀ ਝਗੜਾ ਲੈਂਦੇ ਆ ਉਹ ਗੁਰੂ ਘਰਾਂ ਦੇ ਉੱਪਰ ਵੀ ਸਵਾਲ ਖੜੇ ਕਰ ਦਿੰਦੇ ਆ ਗੁਰੂ ਘਰਾਂ ਦੀ ਸਾਥ ਨੂੰ ਤੱਕਾ ਲਾਣਾ ਔਰ ਪਿੱਛੇ ਗੁਰੂ ਰਬੀਦਾਸ ਗੁਰੂ ਘਰ ਤੇ ਹਮਲਾ ਕਰ ਦੇ ਦਿੱਤਾ ਧਤਲੇਤੇ ਦੇ ਵਿੱਚ ਤੋਂ ਬਹੁਜਨ ਸਮਾਜ ਪਾਰਟੀ ਦਾ ਅੱਜ ਇੱਥੇ ਆ ਕੇ ਗੁਰੂ ਘਰ ਤੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਔਰ ਜਿਹੜੀ ਪ੍ਰਬੰਧਕ ਕਮੇਟੀ ਮੌਜੂਨ ਸਮਾਜ ਪਾਰਟੀ ਦਾ ਪ੍ਰਬੰਧਕ ਕਮੇਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜੇ ਹੋਣਾ ਐਲਾਨ ਕਰਨਾ ਕਿ ਪੰਜਾਬ ਸਰਕਾਰ ਦੇ ਕਿਸੇ ਵੀ ਜ਼ਬਰਦਸਤ ਮੁਕਾਬਲਾ ਦੇ ਕੋ ਲੱਖਾਂ ਸੰਗਤਾਂ ਦੀ ਸੈਂਟੀਮੈਂਟਸ ਧਾਰਮਿਕ ਭਾਵਨਾਵਾਂ ਇੱਥੇ ਗੁਰੂ ਘਰ ਨਾਲ ਜੁੜੀਆਂ ਹੋਈਆਂ ਨੇ ਤਾਂ ਸਰਕਾਰ ਕੀ ਕਰ ਰਹੀ ਹੈ ਜਿਹੜਾ ਕੰਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਣਾ ਚਾਹੀਦਾ ਜਾਂ ਚਿਰ ਅੱਲ ਤੱਕ ਸਭ ਦੇ ਜਥੇਦਾਰ ਸਾਹਿਬ ਨੂੰ ਦੇਖਣਾ ਚਾਹੀਦਾ ਉਹ ਕੰਮ ਮੁੱਖ ਮੰਤਰੀ ਜੀ ਆਪਣੇ ਸਿਰ ਤੇ ਲੈ ਕੇ ਤੁਰੇ ਹੋਏ ਆ ਪੰਜਾਬ ਦੇ ਅੰਦਰ ਕਿਸੇ ਵੀ ਵਾਅਦੇ ਤੇ ਇਹ ਖਰੇ ਨਹੀਂ ਉਤਰੇ ਇਹ ਜਿਹੜਾ ਇਹ ਸਾਰੀ ਐਕਸਰਸਾਈਜ਼ ਚੱਲ ਰਹੀ ਆ ਕਿਉਂਕਿ ਲੋਕ ਹੁਣ ਇਹਨਾਂ ਨੂੰ ਪੁੱਛਣ ਲੱਗੇ ਆ ਕਿ ਵੀ 4 ਸਾਲ ਪਹਿਲਾਂ ਤੁਸੀਂ ਪ੍ਰੋਮਿਸ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜम्मेवार ਦੋਸ਼ੀਆਂ ਨੂੰ ਸਜ਼ਾ ਦੇਵਾਂਗੇ ਤੁਸੀਂ ਤਾਂ ਕਿਸੇ ਇੱਕ ਨੂੰ ਸਜ਼ਾ ਨਹੀਂ ਦਿੱਤੀ ਇਹ ਸਿਰਫ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ ਗਰੰਟੀ ਦਿੱਤੀ ਸੀ ਕਿ 3 ਮਹੀਨਿਆਂ ਚ ਪੰਜਾਬ ਚ ਡਰੱਗ ਖਤਮ ਕਰ ਦੇਵਾਂਗੇ ਤੇ 4 ਸਾਲ ਬਾਅਦ ਵੀ ਡਰੱਗ ਦੀ ਹੋਮ ਡਿਲੀਵਰੀ ਕੰਟੀਨਿਊ ਜਾਰੀ ਹੈ ਫੇਲ ਹੋ ਗਈ ਸਰਕਾਰ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦੇ ਮੁੱਦੇ ਤੇ ਫੇਲ ਹੋ ਗਈ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਕੇ ਫੌਜ ਵਿੱਚ ਭਰਤੀ ਕਰਕੇ ਮਰਵਾਏ ਜਾ ਰਹੇ ਹਨ ਜਿਹੜੇ ਮਨੁੱਖੀ ਤਸ਼ਕਰਾਂ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਪੰਜਾਬ ਦੇ ਵਿੱਚ ਇਹਨਾਂ ਦੀ ਸਿੱਖਿਆ ਕ੍ਰਾਂਤੀ ਫੇਲ ਹੋ ਗਈ ਸਿਹਤ ਕ੍ਰਾਂਤੀ ਫੇਲ ਹੋ ਗਈ ਸੈਂਡ ਮਾਫੀਆ ਉਵੇਂ ਹੀ ਡਟਿਆ ਪਿਆ ਜਿੱਦਾਂ ਪਹਿਲੀਆਂ ਸਰਕਾਰਾਂ ਚ ਆਪਣਾ ਪੰਜਾਬ ਦੇ ਰਿਸੋਰਸਸ ਨੂੰ ਲੁੱਟਦਾ ਸੀ 272000 ਕਰੋੜ ਤੇ ਇਹਨਾਂ ਨੂੰ ਪੰਜਾਬ ਮਿਲਿਆ ਕਰਜ਼ਾ ਜਦੋਂ ਇਹਨਾਂ 417000 ਕਰੋੜ ਤੇ 31 ਮਾਰਚ ਤੱਕ ਲੈ ਜਾਣਾ 30000 ਪ੍ਰਾਪਰਟੀਆਂ ਪੰਜਾਬ ਦਾ ਵੇਚਣ ਦੀ ਤਿਆਰੀ ਕਰ ਲਈਓ ਆ ਜਦੋਂ ਨੌਜਵਾਨ ਰੋਜ਼ਗਾਰ ਮੰਗਦੇ ਆ ਤਾਂ ਧੀਆਂ ਦੇ ਬਾਲ ਨੋਚਦੇ ਆ ਕੱਪੜੇ ਪਾੜਦੇ ਆ ਐਦਾਂ ਜਾਬਰਾਂ ਦੀ ਤਰ੍ਹਾਂ ਪੇਸ਼ ਆਉਂਦੇ ਆ ਕਿ ਜਿੱਦਾਂ ਇੱਥੇ ਲੋਕਤੰਤਰ ਨਹੀਂ ਇੱਥੇ ਤਾਨਾਛਾਈ ਹੁੰਦੀ ਸੋ ਇਸ ਕਰਕੇ ਇਹ ਤਾਨਾਛਾ ਸੋਚ ਹੈ ਕਿ ਗੁਰੂ ਘਰਾਂ ਤੇ ਹਮਲੇ ਵਿਚਾਰਕ ਹਮਲੇ ਕਦੀ ਉਹ ਗੋਲਕੰਧਾ ਸਾਹਿਬ ਪੁੱਛਦੇ ਆ ਮੈਂ ਕਿੰਨਾ ਮੁੱਖ ਮੰਤਰੀ ਜੀ ਨੂੰ ਇਹ ਕਿਨੇ ਹੱਕ ਦੇ ਦਿੱਤਾ ਹਰੇਕ ਪਿੰਡ 'ਚ ਅਸੀਂ ਗੁਰਦੁਆਰੇ ਬਣਾਏ ਹਰੇਕ ਪਿੰਡ ਵਿੱਚ ਗੁਲਕ ਰੱਖੀ ਉਹ ਗੁਲਕ ਦੇ ਪੈਸੇ ਨਾਲ ਗੁਰੂ ਘਰਾਂ ਦਾ ਪ੍ਰਬੰਧ ਚੱਲਦਾ ਮੁੱਖ ਮੰਤਰੀ ਨੂੰ ਇਹ ਕਿਨੇ ਹੱਕ ਦੇ ਦਿੱਤਾ ਉਹ ਆਪਣਾ ਪੰਜਾਬ ਦਾ ਬਜਟ ਸਵਾਰ ਲਵੇ ਪੰਜਾਬ ਸੰਭਾਲ ਲਵੇ ਪੰਜਾਬ ਸੰਭਾਲਿਆ ਨਹੀਂ ਜਾਂਦਾ ਇਸੇ ਕਰਕੇ ਸਾਨੂੰ ਪੰਜਾਬ ਸੰਭਾਲੋ ਮਹਿਮ ਚਲਾਣੀ ਪਈ ਆ ਤਾਂ ਮੈਂ ਅੱਜ ਗੁਰੂ ਘਰ 'ਚ ਜਿੱਥੇ ਸੇਸ਼ਟ ਕੋਨਾ ਉੱਥੇ ਅਸੀਂ ਪ੍ਰਬੰਧਕ ਕਮੇਟੀ ਨੂੰ ਇਹ ਵਿਸ਼ਵਾਸ ਦੇਣ ਲਈ ਆਏ ਆ ਕਿ ਭੋਜਨ ਸਮਾਜ ਪਾਰਟੀ ਦੀ ਪੂਰੀ ਸ਼ਕਤੀ ਗੁਰੂ ਘਰ ਦੇ ਨਾਲ ਪ੍ਰਬੰਧਕ ਕਮੇਟੀ ਦੇ ਨਾਲ ਸਰਕਾਰ ਅਗਰ ਕੋਈ ਜ਼ਬਰ ਤੱਕੇਸ਼ਾਈ ਕਰੂਗੀ ਤਾਂ ਸਰਕਾਰ ਨੂੰ ਮੂੰਹ ਤੋੜ ਮਾ ਜਵਾਬ ਦੇਵਾਂਗੇ ਔਰ ਮੈਂ ਇੱਥੇ ਦੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਰਸੋਈ ਚੋਂ ਮਿਲੇ ਆ ਗੁਰੂ ਸਾਹਿਬ ਦੇ ਸਰੂਪ ਮਤਲਬ ਪਹਿਲੀ ਤੱਕ ਹਲ ਗੁੰਮਸ਼ੁਦਾ ਕਹਿਣਾ ਅਸੀਂ ਲੱਭ ਲੈ ਕਹਿਣਾ ਇਹ ਸ਼ਬਦ ਜਿਹੜੇ ਆ ਇਹ ਧਾਰਮਿਕ ਮਰਿਆਦਾ ਦੇ ਖਿਲਾਫ ਔਰ ਲੋਕਲ ਐਮਐਲਏ ਅਗਰ ਇਹ ਜਿਹੜੇ ਬੇਅਦਬੀ ਵਾਲੇ ਸ਼ਬਦ ਮੁੱਖ ਮੰਤਰੀ ਸਾਹਿਬ ਨੇ ਵਰਤੇ ਆ ਗੁਰੂ ਘਰ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਲਈ ਅਗਰ ਉਹਦੇ ਨਾਲ ਨਹੀਂ ਤਾਂ ਉਹ ਅਸਤੀਫਾ ਦੇਵੇ ਆਮ ਪਾਰਟੀ ਤੋਂ ਕੀ ਕਰ ਰਹੇ ਉੱਥੇ ਉਹ ਜੇ ਨਾਲਾਂ ਤਾਂ ਫਿਰ ਸੰਗਤ ਨੂੰ ਸਜ਼ਾ ਜ਼ਰੂਰ ਦਊਗੀ ਇਹਦੀ ਸਜ਼ਾ ਮੁੱਖ ਮੰਤਰੀ ਨੂੰ ਵੀ ਮਿਲਣੀ ਹੈ ਇਹਦੀ ਸਜ਼ਾ ਫਿਰ ਉਹਨਾਂ ਦੇ ਬਾਕੀ ਨੁਮਾਇੰਦਿਆਂ ਨੂੰ ਵੀ ਮਿਲੂ ਠੀਕ ਹੈ ਥੈਂਕ ਯੂ